ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ ਆਪਾਂ Stonetown. Stonetown ਇੱਕ ਤਰ੍ਹਾਂ ਦਾ Zanzibar ਦਾ ਡਾਊਨਟਾਊਨ ਆ। Stonetown ਦੇ ਵਿੱਚ ਹੀ ਆਪਣਾ ਸ਼ਿਪ ਆ ਕੇ ਲੈਂਡ ਹੋਇਆ ਸੀ ਜਦੋਂ ਆਪਾਂ ਇੱਥੇ Zanzibar ਆਏ ਸੀ। ਹੁਣ ਆਪਾਂ ਗੱਲ ਕਰਾਂਗੇ Stonetown ਦੇ ਇਤਿਹਾਸ ਦੇ ਬਾਰੇ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ, Stonetown ਕਹੀਏ, Zanzibar ਕਹੀਏ, ਇੱਥੇ ਪੁਰਤਗੀਜ਼ ਨੇ ਰਾਜ ਕੀਤਾ, ਇੱਥੇ ਜਰਮਨ ਨੇ ਰਾਜ ਕੀਤਾ, ਇੱਥੇ ਓਮਾਨ ਨੇ ਵੀ ਰਾਜ ਕੀਤਾ। ਓਮਾਨ ਦੀ ਇੱਕ ਟਾਈਮ ਦੀ ਰਾਜਧਾਨੀ ਬਣ ਗਿਆ ਸੀਗਾ Zanzibar, ਕਿਉਂਕਿ ਓਮਾਨ ਦੇ ਲੋਕ, ਓਮਾਨ ਦੇ ਰਾਜੇ ਇੱਥੋਂ ਚਲਾਉਂਦੇ ਹੁੰਦੇ ਸੀ ਆਪਦਾ Spicetrade ਤੇ Slavetrade. ਮਤਲਬ ਇੱਥੋਂ ਸਾਰੇ ਪਾਸੇ ਦੁਨੀਆ ਤੇ ਸਪਾਈਸਿਸ ਜਾਂਦੀਆਂ ਸੀ ਇਸ ਜਗ੍ਹਾ ਦੇ ਉੱਤੋਂ। ਜਿਸ ਟਾਈਮ ਪੁਰਤਗੀਜ਼ ਤੋਂ ਆਜ਼ਾਦ ਹੋਇਆ ਇਹ ਟਾਊਨ, ਤਾਂ ਇਹ ਚਲਾ ਗਿਆ ਓਮਾਨੀ ਲੋਕਾਂ ਕੋਲੇ। ਓਮਾਨੀ ਬੰਦਿਆਂ ਨੇ ਇੱਥੇ ਕਿਲ੍ਹਾ ਵੀ ਬਣਾਇਆ, ਜਿਹੜਾ ਇਸ ਵੀਡੀਓ ਦੇ ਵਿੱਚ ਤੁਸੀਂ ਕਿਲ੍ਹਾ ਦੇਖ ਰਹੇ ਹੋ। ਓਮਾਨ ਦੇ ਸੁਲਤਾਨ ਨੇ ਇੱਥੇ ਦੋ ਸੌ ਸਾਲ ਤੱਕ ਰਾਜ ਕੀਤਾ। ਉਹਦੇ ਬਾਅਦ ਉੱਨੀ ਸੌ ਚੌਂਹਠ ਦੇ ਵਿੱਚ ਇਹ ਜਗ੍ਹਾ ਆਜ਼ਾਦ ਹੋਈ ਤੇ ਤੰਜ਼ਾਨੀਆ ਦੇ ਨਾਲ ਜੁੜ ਗਈ। Stonetown ਪੂਰਾ ਸ਼ਹਿਰ ਵਰਲਡ ਹੈਰੀਟੇਜ ਦੇ ਵਿੱਚ ਸ਼ਾਮਿਲ ਆ। ਇਸ ਜਗ੍ਹਾ ਦੀਆਂ ਗਲੀਆਂ ਬਹੁਤ ਸਾਲਾਂ ਤੋਂ ਪੁਰਾਣੀਆਂ ਨੇ। ਪੂਰੇ ਦੇ ਪੂਰੇ ਤੰਜ਼ਾਨੀਆ ਦੇਸ਼ ਨਾਲੋਂ Zanzibar, Stonetown ਕੱਲੀ ਇਹੋ ਜਿਹੀ ਜਗ੍ਹਾ ਜਿਹੜੀ ਬਾਕੀ ਚੀਜ਼ਾਂ ਨਾਲੋਂ, ਬਾਕੀ ਪਲੇਸਾਂ ਨਾਲੋਂ ਬਹੁਤ ਅੱਡ ਆ। ਇੱਥੋਂ ਦੇ ਲੋਕਾਂ ਦੇ ਵਿੱਚ ਓਮਾਨੀ ਕਲਚਰ ਦੇਖਣ ਨੂੰ ਬਹੁਤ ਜ਼ਿਆਦਾ ਮਿਲਦਾ। ਆਜੋ ਫਿਰ ਵੀਡੀਓ ਦੇ ਵਿੱਚ ਮਿਲਦੇ ਹਾਂ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ Stonetown ਦੇ। ਤੇ ਹੁਣੇ ਕਰ ਲਓ ਸਬਸਕ੍ਰਾਈਬ ਤੇ ਨਾਲੇ ਕਰ ਦਿਓ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਕੇ ਜਾਇਓ। ਮੈਂ ਜਗ੍ਹਾ 'ਚ ਚੈੱਕ ਇਨ ਕਰ ਲਿਆ ਜਿੱਥੇ ਰਹਿਣਾ ਅੱਜ Airbnb 'ਚ। ਮੈਂ ਤੀਹ ਕੈਨੇਡੀਅਨ ਡਾਲਰ ਦੀ ਤੀਹ ਕੈਨੇਡੀਅਨ ਡਾਲਰ ਦੀ ਬੁੱਕ ਕੀਤੀ ਆ ਇਹ, ਤੇ ਬਾਅਦ 'ਚ ਦੱਸਦਾ, ਵੇਟ। ਜਿਵੇਂ ਮੈਂ ਬਾਅਦ ਜਿਵੇਂ ਮੈਂ ਦੱਸਦਾ ਸੀਗਾ, ਮੈਂ ਚੈੱਕ ਇਨ ਕਰ ਲਿਆ ਵਾ Airbnb ਦੇ ਵਿੱਚ ਤੇ ਮੈਂ ਤੀਹ ਕੈਨੇਡੀਅਨ ਡਾਲਰ ਦੀ ਬੁੱਕ ਕੀਤੀ ਸੀ ਇਹ ਜਗ੍ਹਾ। ਤੇ ਹੁਣ ਮੈਂ ਚੱਲਿਆ Stonetown ਦੀਆਂ ਦੋ ਤਿੰਨ ਜਗ੍ਹਾ ਦੇਖਣ ਵਧੀਆ। ਤੇ ਕੱਲ੍ਹ ਨੂੰ ਤਾਂ ਸਵੇਰ ਨੂੰ ਅਰੂਸ਼ਾ ਨੂੰ ਨਿਕਲ ਜਾਣਾ, ਸਵੇਰੇ ਅਰਲੀ ਮਾਰਨਿੰਗ ਜਾਣਾ ਅਰੂਸ਼ਾ, ਸੱਤ ਵਜੇ ਦੀ ਫਲਾਈਟ ਆ ਤੇ ਏਅਰਪੋਰਟ ਤੇ ਚੱਲ ਜਾਣਾ ਸਾਢੇ ਚਾਰ ਵਜੇ, ਸਾਢੇ ਚਾਰ ਘਰੋਂ ਤੁਰ ਪੈਣਾ। ਆਹ ਦੇਖੋ ਇੱਥੋਂ ਦੀ ਮਸਜਿਦ ਹਾਜੀ ਅਹਿਮਦ ਹਾਜੀ ਇਸਮਾਇਲ। ਚਲਿਏ ਹੁਣ ਆਪਾਂ Stonetown ਦੀ ਇੱਕ ਦੋ ਜਗ੍ਹਾ ਦੇਖੀਏ, ਨਾਲੇ ਕੁਛ ਮਾੜਾ ਮੋਟਾ ਦੇਖਦੇ ਹਾਂ ਖਰੀਦਣ ਵਾਲਾ। Let's go, bro. Oh, bro, I am tired already. No, ਆਪਾਂ ਪਹੁੰਚ ਗਏ ਹਾਂ Stonetown ਦੀਆਂ ਉਹਨਾਂ ਗਲੀਆਂ ਦੇ ਵਿੱਚ ਜਿਨ੍ਹਾਂ ਕਰਕੇ ਇਹ ਫੇਮਸ ਆ। ਇਹਦੇ ਅੰਦਰ ਸਾਰੀਆਂ ਸ਼ਾਪਸ ਬਣੀਆਂ ਹੋਈਆਂ, ਇਹ ਆਪਾਂ ਬਾਅਦ ਚੋਂ ਦੇਖਦੇ ਹਾਂ ਕਿ ਪਹਿਲਾਂ ਰਿਕਾਰਡ ਕਰ ਲਈਏ ਸਾਰਾ ਕੁਛ।
Yes, my friend, welcome come inside. Good price, welcome.
Hakuna Matata. ਇੱਥੇ ਇਹ ਵਰਡ ਬਹੁਤ ਯੂਜ਼ ਕਰਦੇ ਆ, Hakuna Matata, Hakuna Matata,
Ah, pale mdau.
Hakuna Matata. She's making local food. Potatoes. This is potatoes?
For the coconut.
Another shops. Another shops. Hello, sister. Everyone is ਮਿਲਣਸਾਰ here. They are very good. ਬਸ ਪਹੁੰਚਣ ਵਾਲਾ ਹੀ ਆ ਉੱਥੇ ਜਿਹੜੀ ਸੀ ਸਾਈਡ ਹੈਗੀ ਇੱਥੋਂ ਦੀ ਪਾਣੀ ਦੇ ਕੋਲੇ। ਆ ਟੱਲੀਆਂ ਵੱਜੀ ਜਾਂਦੀਆਂ, ਮੈਨੂੰ ਲੱਗਦਾ ਟਾਈਮ ਵੱਜਿਆ ਹੁਣ। ਹਾਂ, ਛੇ ਵੱਜ ਗਏ, ਛੇ ਵਜੇ ਦੀਆਂ ਟੱਲੀਆਂ ਵੱਜਦੀਆਂ ਪਈਆਂ, ਟਨ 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 ਹੋਈ ਜਾਂਦੀ ਆ।
Welcome to Zanzibar. Zanzibar, hakuna matata.
Thank you, bro. Thanks for making video for me.
Welcome again. Hakuna matata Zanzibar. Tike, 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 tike.
ਠੀਕ ਹੈ, ਠੀਕ ਹੈ। Sorry, bro. Sorry, bro. Sorry.
Okay. Dola mbili zisiwaze. Omi, bado vidonge bado vidonge ngapi zako?
Wow.
Ah, Samuel kidogo tuambie hivyo.
This is a bad zone. So ਆਪਾਂ ਹੁਣ ਚੱਲੇ ਆ ਦੇਖਣ ਇੱਥੋਂ ਦੀ ਕੇਪ ਟਾਊਨ ਮਾਰਕੀਟ। ਇੱਥੇ ਕੇਪ ਟਾਊਨ ਫਿਸ਼ ਮਾਰਕੀਟ ਆ, ਉੱਥੇ ਜਾ ਰਹੇ ਆ। ਹਾਂ, ਫਿਰ ਬੀਚ ਤੇ ਇਹੋ ਜਿਹੀਆਂ ਵਧੀਆ ਰਹਿੰਦੀਆਂ। ਬਾਕੀ ਦੀ ਗੱਲ ਬਾਅਦ ਚ। ਆਹ ਸਾਹਮਣੇ ਕਿਲਾ ਆ ਗਿਆ ਇੱਥੋਂ ਦਾ, ਫੋਰਟ। ਵੈਸੇ ਤਾਂ ਮੈਂ ਫੋਰਟ ਦੇ ਵਿੱਚੋਂ ਹੀ ਹੋ ਕੇ ਆਇਆ, ਪਰ ਮੈਨੂੰ ਭੱਜ ਕੇ ਸੀ, ਮੈਂ ਕਿਹਾ ਸਨਸੈਟ ਦਾ ਵਿਊ ਲੈ ਲਵਾਂ। ਬੀਇੰਗ ਅ ਵਲੌਗਰ ਬੜਾ ਕੁਛ ਕਰਨਾ ਪੈਂਦਾ, ਭੱਜਣਾ ਪੈਂਦਾ। ਸੋ ਮੈਂ ਭੱਜਿਆ ਭੱਜਿਆ ਆਇਆ। ਮੇਰੀ ਟੂਈ ਹਜੇ ਵੀ ਦੁਖੀ ਜਾਂਦੀ ਬੈਗ ਚੱਕ ਚੱਕ। ਤੇ ਤੁਸੀਂ ਵੀਡੀਓ ਪੂਰੀ ਦੇਖਿਆ ਕਰੋ।
ਵੀਡੀਓ ਨੂੰ ਸਾਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਵਧੀਆ ਬਣਾਉਣਾ ਮੈਂ ਯਾਰ, ਜੇ ਕੁਛ ਮਾੜਾ ਬਣਾਉਣਾ ਤਾਂ ਮੈਨੂੰ ਕਮੈਂਟ 'ਚ ਦੱਸ ਦੇ ਵੀ ਤੇਰਾ ਆਹ ਚੀਜ਼ ਨਹੀਂ ਸਹੀ ਤੇ ਮੈਂ ਸਹੀ ਕਰ ਲੂੰਗਾ। ਮੈਂ ਕਿਹੜਾ ਕਿਹਾ ਮੈਂ ਸਹੀ ਨਹੀਂ ਕਰਨੀ। ਸੋ ਇੱਕ ਹੋਰ ਗੱਲ, ਇੱਥੇ ਬਿੱਲੀਆਂ ਬਹੁਤ ਆ, ਬਹੁਤ ਬਿੱਲੀਆਂ ਇੱਥੇ। ਜਿਵੇਂ ਆਪਣੇ ਦਿੱਲੀ ਬੰਬੇ 'ਚ ਕੁੱਤੇ ਆ, ਇੱਥੇ ਵਿਚਾਰੀਆਂ ਬਿੱਲੀਆਂ। ਸੌਰੀ ਭੈਣੇ ਤੈਨੂੰ ਉਠਾਤਾ। ਤੇ ਇੱਥੇ ਟੂਰਿਸਟ ਬਹੁਤ ਆ, ਬੜਾ ਹੀ ਟੂਰਿਸਟ ਆ, ਬੜਾ ਹੀ ਟੂਰਿਸਟ ਆ। ਮੈਂ ਇੱਕ ਆਹ ਤੁਰੀ ਜਾਂਦੀ ਆ ਪਾਦਰੀ ਜੀ। ਦੇਖ ਕੇ ਨੀਲੇ ਪਾਣੀ ਦੀਆਂ ਛੱਲਾਂ, ਇਸ ਤੋਂ ਬਾਅਦ ਹੁਣ ਆ ਗਿਆ ਵਾਂ Stonetown ਦੇ ਵਿੱਚ, ਤੰਜ਼ਾਨੀਆ ਦੀ ਸਾਰਿਆਂ ਨਾਲੋਂ ਮਤਲਬ ਕਹਿੰਦੇ ਵੀ ਜੇ ਮਾਰਕੀਟ ਦੇਖਣੀ ਆ, ਫੂਡ ਮਾਰਕੀਟ, ਉਹ ਇੱਥੇ ਲੱਗਦੀ ਆ। ਰੈਸਟੋਰੈਂਟ ਵੀ ਹੈਗੇ ਆ ਅਮੀਰਾਂ ਵਾਸਤੇ ਤੇ ਸਾਡੇ ਵਰਗੇ ਆਮ ਬੰਦਿਆਂ ਵਾਸਤੇ ਸਟਰੀਟ ਫੂਡ ਵੀ ਹੈਗਾ ਇੱਥੇ। ਉਹ ਸਟਰੀਟ ਫੂਡ ਸਾਰੇ ਤਰ੍ਹਾਂ ਦਾ ਅਵੇਲੇਬਲ ਹੈਗਾ, vegetarian, sea food, ground food, ਕੁਛ ਵੀ ਖਾ ਸਕਦੇ ਹੋ ਤੁਸੀਂ। You can have anything from here. ਸਾਰਾ ਕੁਛ ਹੈਗਾ, ਕੋਕੋਨਟ ਵਾਟਰ ਹੈਗਾ। ਬਸ ਇੱਥੇ ਇਕੱਲੀ ਕੀ ਨਹੀਂ ਹੈਗਾ, ਇੱਥੇ ਇੱਥੇ ਲਿਕਰ ਨਹੀਂ ਹੈਗੀ, <laughs> ਸ਼ਰਾਬ ਨਹੀਂ ਹੈਗੀ, ਕਿਉਂਕਿ ਇਹ ਮੁਸਲਿਮ ਕੰਟਰੀ, ਇੱਥੇ ਸ਼ਰਾਬ ਦੀ ਆਪਸ਼ਨਾਂ ਘੱਟ ਮਿਲਦੀਆਂ। ਤੇ ਆਇਓ,
Yes, welcome. I wanna me.
So food ਤੁਸੀਂ ਦੇਖ ਹੀ ਲਿਆ, ਸਾਰਿਆਂ ਤਰ੍ਹਾਂ ਦਾ ਫੂਡ ਹੈਗਾ ਇੱਥੇ। ਉਹ ਸਾਹਮਣੇ ਬੇ ਏਰੀਆ ਆ ਗਿਆ, ਉੱਥੇ ਉਹ ਲੋਕੀ ਜੰਪ ਬੜੀਆਂ ਸੋਹਣੀਆਂ ਉੱਚੀ ਉੱਚੀਆਂ ਮਾਰਦੀਆਂ, ਤੁਹਾਨੂੰ ਜੰਪ ਦਿਖਾਉਣੇ ਚੱਲ ਕੇ।
For juice.
So I'm having miwa from here. Wow.
He put mix ginger lemon.
Wow, that's nice.
Okay. So very nice, very delicious.
Very delicious.
So welcome.
In our language, we call it ganna.
Yeah. Ghana.
Ganna.
Hey.
Yeah, ganna.
Yeah. Kiswahili miwa.
I, I, I am like in, in a week, I had three times this juice.
Okay.
I put ginger, same like you, lemon.
Yeah.
Yeah. This
Put mix together.
Garlic bread, coconut bread, and the falafel vegetarian, and the sambusa beef, and sambusa vegetarian, and the sweet, sweet potato, uh, breadfruit, cassava, sweet potato, and chicken, chicken kebab, chicken tikka, and duck, goat, and the Jesus chicken, have tuna, kingfish, barracuda, and the mussels, octopus, very good.
you are, you have everything here, bro. So that is octopus, right? Octopus, shrimps.
Octopus,
No, I don't want. I just just wanna see.
and biggie, and calamari, squid,
I don't eat, bro. Oh, ਤੁਹਾਡੀ ਭੈਣ ਨੂੰ ਪਤਾ ਨਹੀਂ ਕੀ ਕੁਛ ਲਈ ਫਿਰਦੇ ਆ।
and the fresh. Yeah, have king prawns, mix octopus and calamari, have, have, have crab and shellfish, mussels.
oh ਦੇਖ ਲਓ ਬ్రో ਕੀ ਕੁਛ ਵਿਕੀ ਜਾਂਦਾ ਇੱਥੇ, ਸਿਰਾ ਹੀ ਲਾਇਆ ਪਿਆ।
Yeah, and the grill, barbecue.
Thank you bro.
ਢੂਈ ਮੇਰੀ ਦੀ ਸੱਚੀ ਬੈਂਡ ਵੱਜੀ ਪਈ ਆ ਤੇ ਮੈਂ ਵੀਡੀਓ ਤਾਂ ਬਣਾ ਰਿਹਾ, ਮੈਂ ਤੁਹਾਨੂੰ ਇੱਥੋਂ ਦੀਆਂ ਵਧੀਆ ਵਧੀਆ ਜਗ੍ਹਾ ਦਿਖਾ ਸਕਾਂ ਜਿਹੜੀਆਂ ਨਹੀਂ ਦੇਖੀਆਂ ਜਾ ਸਕਦੀਆਂ ਬਹੁਤ ਜਾਣਿਆਂ ਤੋਂ। ਕੋਈ ਆਉਣਾ ਨਹੀਂ ਚਾਹੁੰਦਾ ਇੱਧਰ, ਆ ਨਹੀਂ ਸਕਦੇ, ਤਾਂ ਕਰਕੇ ਮੈਂ ਢੂਈ ਬਹੁਤ ਦੁਖਦੀ ਆ। ਤਾਂ ਹੁਣ ਮੈਂ ਹੋਰ ਜਗ੍ਹਾ ਲੱਭਣ ਚੱਲਿਆ। ਮੈਂ ਵੀ ਜੇ ਮੈਂ ਵੀਡੀਓ ਨਹੀਂ ਬਣਾਉਣੀਆਂ ਹੁੰਦੀਆਂ, ਹੁਣ ਨੂੰ ਮੈਂ ਸੌਂ ਜਾਣਾ ਸੀਗਾ। ਬਾ ਆਮ ਮੇਕਿੰਗ ਵੀਡੀਓ ਤੁਹਾਨੂੰ ਦਿਖਾਉਣ ਵਾਸਤੇ। ਸੋ ਐਪਰੀਸ਼ੀਏਟ ਦਿਆ ਕਰੋ, ਵੀਡੀਓ ਤੇ ਕਮੈਂਟ ਕਰ ਦਿਆ ਕਰੋ। Africa ਦਾ ਟ੍ਰਿਪ ਸੋਲੋ ਕੱਢਿਆ ਮੈਂ। ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਹੋਰ ਚੀਜ਼ਾਂ। ਆ ਜਾਓ। ਆਹ ਤਾਂ ਤੁਸੀਂ ਵਿਊ ਬਹੁਤ ਵਾਰੀ ਦੇਖ ਲਿਆ। ਅੱਗੇ ਮੈਂ ਬਾਜ਼ਾਰ 'ਚ ਜਾ ਕੇ ਕੈਮਰਾ ਔਨ ਕਰੂੰਗਾ ਹੁਣ।
No, this one.
Only have this one.
Uh, like this.
Choco chip.
Yeah.
ਲੈ ਲਈਏ ਫਿਰ। ਬੰਦਾ ਆਪਣਾ ਵਧੀਆ ਵਾ। Okay, give it to me, bro. ਚੱਲ ਕੁਲਫੀ ਖਾਈਏ, ਕੁਲਫੀ ਕੁਲਫੀ ਗਰਮਾ ਗਰਮ। ਇਹ ਆ ਗਈ Cape Town fish market. You can see this is in Cape Town. ਰੰਗ ਨਹੀਂ ਸੋਹਣੇ ਆ ਰਹੇ ਤੇ ਮੈਨੂੰ ਲੱਗਦਾ ਫਿਸ਼ ਮਾਰਕੀਟ ਜਾਂ ਤਾਂ ਥੱਲੇ ਨੂੰ ਹੋਊਗੀ। Bro, where is the fish market? Where is fish market? Uh, inside?
Uh, inside.
How can I go inside?
Go. Okay, let's go. Don't worry.
So he's helping me to go inside fish market. Okay, this way. Thank you, bro. So this is a fish market or a restaurant? Not the market. Where is the market?
Market Darajani.
Oh, ch- oh there is no market. This is a Oh, okay.
Market Darajani. Yeah. Ask where is Darajani, people they can show you.
Okay. So this is not a market, this is a restaurant by the ocean. ਬਾਜ਼ਾਰ ਸਾਰਾ ਘੁੰਮ ਲਿਆ, ਪਰ ਖਾਣ ਮੈਂ ਇੱਥੇ ਹੀ ਆਇਆ। ਉੱਥੇ ਮੇਰਾ ਖਾਣ ਨੂੰ ਜੀ ਜਿਹਾ ਨਹੀਂ ਕੀਤਾ, ਕਿਉਂਕਿ ਨਾ ਮੈਨੂੰ ਡਰ ਆ ਬਿਮਾਰ ਹੋਣ ਦਾ। ਤੇ ਮੈਂ ਕਿਹਾ ਇੱਧਰੋਂ ਹੀ ਲੱਭਦੇ ਆ ਕੁਛ ਨਾ ਕੁਛ। ਇਹ ਤਾਂ ਸਾਰਾ ਹੀ ਸੀ ਫੂਡ ਆਈ ਜਾਂਦਾ, ਮੈਨੂੰ ਲੱਗਦਾ ਹੋਣਾ ਹੀ ਇੱਥੇ ਸੀ ਫੂਡ ਆ। ਮੈਂ ਤਾਂ ਫੇਰ ਇੱਥੇ ਆ ਕੇ ਫਸ ਗਿਆ। ਹਾਂ, salad. So I order half chicken with vegetables. In vegetables you can see ਹਰੀ ਗੋਭੀ, ਬ੍ਰੋਕਲੀ ਤੇ ਮੇਬੀ ਇਹ ਤੋਰੀ ਨਹੀਂ, ਤੋਰੀ ਨਹੀਂ ਹੈਗੀ, ਜ਼ੁਕੀਨੀ ਜ਼ੁਕੀਨੀ। ਹਾਂ, no, what's that orange ਦੀ ਚੀਜ਼। It's good. ਸੋ ਖਾਈਏ ਤੇ ਘਰ ਨੂੰ ਜਾਈਏ। ਗਲਾ ਵੀ ਨਹੀਂ ਠੀਕ and my back again, my back is so paining. See my face, so tired now. I have to wake up four thirty, no, four thirty, maybe four, yeah, four-ish.
Solo exploring Africa. Support Travel Booker. Support my channel, okay? Give me like. Have a good night. Salam alaikum. Namaste. Sat Sri Akal. Bye bye. Take care. ਮੈਂ ਇੱਥੇ ਹੀ ਕਰਨ ਲੱਗਿਆ bye. Whoa, forty-two thousand? <clears throat> Not dollars. <laughs> I know, I know. I'm just making video. <laughs> So it's a Tanzanian shillings, right? forty-two thousand.
Yes, isn't it?
Yeah. Okay. ਆਹ ਸੀ ਆਪਣਾ ਰੈਸਟੋਰੈਂਟ ਜਿੱਥੋਂ ਫੂਡ ਖਾਦਾ, ਬਹੁਤ ਸਵਾਦ ਫੂਡ ਸੀਗਾ ਤੇ ਥੋੜਾ ਜਿਹਾ ਮੈਂ ਪੈਕ ਕਰਾ ਲਿਆ ਸਵੇਰੇ ਮਾਰਨਿੰਗ ਵਾਸਤੇ ਤੇ ਹਾਫ ਚਿਕਨ ਮੈਂ ਖਾ ਲਿਆ। ਹੁਣ ਮੈਂ ਚੱਲਿਆ ਘਰ ਨੂੰ। ਘਰ ਦੀ ਇੱਥੋਂ ਵਾਕ ਹੈਗੀ ਆ ਦਸ ਬਾਰਾਂ ਮਿੰਟ। ਗੇੜੇ ਗੂੜੇ ਦਿੰਦਾ ਜਾਊਂਗਾ, ਗੇੜੇ ਗੂੜੇ ਦਿੰਦਾ ਜਾਂਦਾ। ਤੇ ਗੁੱਡ ਨਾਈਟ ਤਾਂ ਤੁਹਾਨੂੰ ਪਹਿਲਾਂ ਹੀ ਕਹਿਤੀ ਸੀ। ਮੈਂ ਕਿਹਾ ਚੱਲ ਫੇਰ ਥੋੜੀ ਜਿਹੀ ਵੀਡੀਓ ਬਣਾ ਲਈਏ, ਮੇਰੇ ਨਾਲ ਗੱਲ ਕਰਨ ਨੂੰ ਕੋਈ ਹੈ ਨਹੀਂ, ਮੈਂ ਕਿਹਾ ਤੁਹਾਡੇ ਨਾਲ ਹੀ ਕਰ ਲਈਏ। No, this is good. Okay. So this is Joss Corner in Zanzibar. People come here for news, playing games. So nice. ਆਪਣੇ ਨਹੀਂ ਜਿਵੇਂ ਪਹਿਲਾਂ ਹੁੰਦਾ ਸੀਗਾ, ਜਿਵੇਂ ਆਪਣੇ ਪਹਿਲਾਂ ਹੁੰਦਾ ਸੀ ਨਾ ਵੀ ਜੇ ਕਿਸੇ ਘਰ ਟੀਵੀ ਨਹੀਂ ਹੁੰਦਾ, ਦੂਜੇ ਘਰ ਜਾ ਕੇ ਦੇਖਦੇ ਹੁੰਦੇ ਸੀ। ਆ ਮੇਰੇ ਜਿੰਨੇ ਪਿੱਛੇ ਬੈਠੇ ਆ, ਸਾਰੇ ਬੰਦੇ ਇੱਥੇ ਟੀਵੀ ਵੇਖਣ ਨੂੰ ਬੈਠੇ ਆ, ਬੀਬੀਸੀ ਨਿਊਜ਼ ਦੇਖਣ ਨੂੰ ਬੈਠੇ ਆ, ਨਿਊਜ਼ਾਂ ਵਾਸਤੇ ਬੈਠੇ ਆ। ਉਹਨੇ ਨਿਊਜ਼ ਚੱਲ ਪਈ ਆ ਇਹਦੇ ਤੇ। ਆ ਵੀ ਨਿਊਜ਼, ਸਾਰੇ ਇੱਥੇ ਨਿਊਜ਼ ਸੁਣਨ ਨੂੰ ਬੈਠੇ ਆ। ਮਤਲਬ ਇਹਨਾਂ ਦੇ ਘਰੇ ਟੀਵੀ ਨਹੀਂ ਹੋਣਾ ਜਾਂ ਹੋਰ ਚੀਜ਼ਾਂ ਹੋ ਸਕਦੀਆਂ ਤੇ ਸਾਰੇ ਇੱਥੇ ਟੀਵੀ ਵੇਖਣ ਆਉਂਦੇ। ਬਾਅਦ ਚ ਟੀਵੀ ਨੂੰ ਉਹਦੇ ਜਿੰਦਾ ਵੀ ਲੱਗਦਾ ਉੱਥੇ।